ਹਾਂ ਵੀ ਦੋਸਤੋ, ਕੀ ਹਾਲ ਹੈ? ਆਜੋ ਤੁਹਾਨੂੰ ਪੰਜਾਬ ਦੀ ਵਿਰਾਸਤ ਦਿਖਾਈਏ। ਆਹ ਆਉਂਦੀ ਹੈ ਪੰਜਾਬ ਦੀ ਖਤਮ ਹੋ ਰਹੀ ਵਿਰਾਸਤ। ਡਰ ਵੀ ਨਾ ਜਾਵੇ ਬੈਠਕਾ। ਬਾਈ ਕੀ ਹਾਲ ਹੈ?
ਵਧੀਆ ਜੀ।
ਹੋਰ ਠੀਕ ਠਾਕ ਹੋ?
ਜਮਾ ਚੜ੍ਹਦੀ ਕਲਾ।
ਇੱਕ ਗੱਲ ਮੰਨਦੇ ਹੋ ਤੁਸੀਂ? ਮਾੜਾ ਇੱਕ ਮਿੰਟ ਰੋਕ ਲਓਗੇ? ਬੜਾ ਟਾਈਮ ਨਹੀਂ ਲੈਂਦੇ ਤੁਹਾਡਾ। ਇਹ ਪੰਜਾਬ ਦੀ ਖਤਮ ਹੋ ਰਹੀ ਵਿਰਾਸਤ ਨਹੀਂ ਹੈਗੀ, ਹੈ ਨਾ?
ਹਾਂਜੀ।
ਅੱਗੇ ਗੱਡ- ਹਾਂ, ਬਲਦ ਹੋ ਗਿਆ, ਰੇੜਾ ਹੋ ਗਿਆ, ਅੱਗੇ ਆਪਾਂ ਗੱਡੇ ਹੁੰਦੇ।
ਬਲਦ। ਹਾਂਜੀ।
ਹੈ?
ਹਾਂਜੀ।
ਗੱਡਿਆਂ ਦੇ ਉੱਤੇ ਲੈ ਕੇ ਜਾਂਦੇ। ਮੈਨੂੰ ਐ ਲੱਗਦਾ ਵੀ ਆਉਣ ਵਾਲੀ ਪੀੜ੍ਹੀ ਨੂੰ ਤਾਂ ਆਪਾਂ ਜਿਹੜਾ ਰੇੜਾ ਦਿਖਾਉਂਦੇ ਆ ਤੇ ਬਲਦ ਲੈ ਕੇ ਜਾਂਦੇ, ਇਹ ਚੀਜ਼ ਮਿਲਣੀ ਨਹੀਂ।
ਇਹ ਤਾਂ ਮਿਲਦੀ ਨਹੀਂ।
ਹੈ? ਹੁਣ ਤਾਂ ਮਤਲਬ ਆਪਣੇ ਪੰਜਾਬ ਪੰਜਾਬ ਚ ਮਤਲਬ ਕੁਛ ਕੁ ਪਿੰਡਾਂ 'ਚ ਹੀ ਰਹਿ ਗਈ।
ਸਾਡੇ ਪਿੰਡ 'ਚ ਵੀ ਪੰਜ ਸੱਤ ਹੀ ਨੇ।
ਹਾਂ, ਹੁਣ ਤਾਂ ਲੋਕ ਕਿਉਂਕਿ ਜਿਹੜਾ ਮੋਟਰਸਾਈਕਲ ਹੈਗਾ ਮਸ਼ੀਨਰੀ ਦਾ ਯੁੱਗ ਹੋ ਗਿਆ।
ਹਾਂਜੀ।
ਹੈ?
ਹਾਂਜੀ।
ਮਹਾ ਬਾਈ ਦਾ ਪਹਿਲਾਂ ਤੁਰਿਆਂ ਦੇ ਵੀਡੀਓ ਬਣਾਈ ਆ, ਪਾ ਜਾਂਦਾ ਬਾਈ ਲਈ। ਹੈ?
ਹੈਗੇ ਆ ਇੱਕ ਦੋ ਹੋਰ ਆਉਂਦਾ ਪਿੱਛੇ ਇੱਕ, ਉਹ ਤਾਂ ਵੀ ਨੇ।
ਹਾਂ।
ਇਹ ਤਾਂ ਖਤਮ ਹੋ ਗਏ ਹੁਣ, ਮਸ਼ੀਨਰੀ ਯੁੱਗ ਆ ਗਿਆ ਨਾ।
ਖਤਮ। ਹਾਂ, ਬਿਲਕੁਲ ਠੀਕ ਆ ਬਾਈ ਜੀ। ਦੇਖੋ ਬਾਈ, ਇਹੀ ਬੈਠ ਕੇ ਹੁੰਦੇ ਅੱਗੇ ਨਾ ਸਾਡੇ ਇੱਧਰ ਬਲਦ ਹੁੰਦੇ ਆਪਣੇ ਨਗੌਰ ਦੇ ਮਸ਼ਹੂਰ ਹੁੰਦੇ ਬਾਈ, ਨਗੌਰ ਹੀ ਕਹਿੰਦੇ ਹੁੰਦੇ।
ਹਾਂਜੀ ਹਾਂ, ਵਧੀਆ।
ਹਾਂ, ਬੁੜੇ ਲੈਣ ਜਾਂਦੇ ਸੀ, ਤੁਰ ਕੇ ਲੈ ਕੇ ਜਾਂਦੇ ਨਗੌਰ ਤੋਂ।
ਸਾਰੀ ਧਰਤੀ ਇਹਨਾਂ ਵਾਲੀ ਬਾਹਰੇ।
ਬਿਲਕੁਲ ਬਿਲਕੁਲ, ਵਾਹੁਣ ਦੇ ਕੰਮ ਆਉਂਦਾ, ਬੀਜਣ ਦੇ ਕੰਮ ਆਉਂਦਾ, ਭਾਰ ਢੋਣ ਦੇ ਕੰਮ ਆਉਂਦਾ। ਮਸ਼ੀਨਰੀ ਯੁੱਗ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਵੈਲਿਊ ਖਤਮ ਕਰਤੀ ਬਈ। ਦੇਖੋ ਹੁਣ ਇਹ ਇੱਕ ਵਿਰਾਸਤ ਸਾਡੀ, ਮੈਨੂੰ ਲੱਗਦਾ ਅਜਾਇਬ ਘਰਾਂ ਦਾ ਹਿੱਸਾ ਬਣ ਕੇ ਰਹਿ ਜੂਗੀ।
ਚਲੋ ਚਲੋ।